ਜਿਹੜੇ ਬੰਦੇ ਕੋਲ ਪਹਿਲਾਂ ਹੀ ਲੱਖਾਂ ਹੋਣ ਜਾਂ ਕਰੋੜਾਂ ਹੋਣ, ਉਹਦੀ ਮਦਦ ਤਾਂ ਤੁਹਾਨੂੰ ਪਤਾ ਹਰ ਕੋਈ ਕਰ ਦਿੰਦਾ ਹੈ, ਕਿਉਂਕਿ ਪਤਾ ਹੁੰਦਾ ਹੈ ਕਿ ਸਾਡੇ ਪੈਸੇ ਆ ਜਿਹੜੇ ਵਾਪਸ ਆ ਹੀ ਜਾਣੇ ਆ, ਕਿਤੇ ਨਹੀਂ ਸਾਡੇ ਪੈਸੇ ਆ ਜਿਹੜੇ ਭੱਜ ਚੱਲੇ। ਪਰ ਜਿਹੜੇ ਬੰਦੇ ਦੇ ਖਾਤੇ ਵਿੱਚ ਵੀ ਇੱਕ ਰੁਪਈਆ ਨਾ ਹੋਵੇ, ਜਿਹੜੀ ਕੋਈ ਆਪਦੀ ਜਾਇਦਾਦ ਜਾਂ ਕੋਈ ਪ੍ਰਾਪਰਟੀ ਵੀ ਨਾ ਹੋਵੇ, ਤਾਂ ਉਸ ਬੰਦੇ ਨੂੰ ਪੈਸੇ ਦੇਣੇ ਜਾਂ ਉਹਦੀ ਮਦਦ ਕਰਨੀ, ਇਹ ਮਤਲਬ ਬਹੁਤ ਕੋਈ ਲੱਖਾਂ ਚੋਂ ਕੋਈ ਇੱਕ ਬੰਦਾ ਹੀ ਕਰਦਾ, ਹਰ ਕੋਈ ਨਹੀਂ ਕਰ ਸਕਦਾ। ਤਾਂ ਮੈਂ ਮੇਰੇ ਕੋਲ ਇੱਕ ਵੀ ਰੁਪਈਆ ਨਹੀਂ ਸੀ ਜਦੋਂ ਮੈਂ ਆਈਲੈਟਸ ਕਰਨ ਲੱਗਿਆ ਸੀ, ਤੇ ਐਦੂੰ ਬਾਅਦ ਤਾਂ ਹੋਣੀ ਕੀ ਸੀ ਜਿਹੜੇ ਅੱਗੇ ਦਾ ਪ੍ਰੋਸੈਸ ਸੀਗਾ। ਤਾਂ ਕੁੱਲ ਮਿਲਾ ਕੇ ਮੇਰੇ ਖਾਤੇ 'ਚ ਨਾ ਮੇਰੇ ਜੇਬ 'ਚ ਇੱਕ ਰੁਪਈਆ ਨਹੀਂ ਸੀ ਜਦੋਂ ਮੈਂ ਆਪਣੀ ਕੈਨੇਡਾ ਆਉਣ ਤੋਂ ਪਹਿਲਾਂ ਜਿਹੜਾ ਵੀ ਪ੍ਰੋਸੈਸ ਸ਼ੁਰੂ ਕੀਤਾ ਸੀ ਆਈਲੈਟਸ ਤੋਂ ਲੈ ਕੇ। ਤਾਂ ਉਹ ਸਾਰੇ ਸ਼ੁਰੂ ਤੋਂ ਲੈ ਕੇ ਆਈਲੈਟਸ ਕਰਾਉਣ ਤੱਕ ਹਰ ਇੱਕ ਚੀਜ਼ ਲਈ ਚਾਚੇ ਨੇ ਮੈਨੂੰ ਕੀ ਹੈ, ਮੇਰੇ ਚਾਚੇ ਨੇ ਹਰ ਇੱਕ ਰੁਪਈਆ ਰੁਪਈਆ ਦਿੱਤਾ। ਉਹ ਬੰਦੇ ਨੇ ਸ਼ੁਰੂ ਤੋਂ ਲੈ ਕੇ ਕੈਨੇਡਾ ਆਉਣ ਤੱਕ ਕੀ ਆ, ਉਹਦਾ ਚੌਵੀ ਤੋਂ ਪੱਚੀ ਲੱਖ ਰੁਪਈਆ ਲੱਗ ਗਿਆ। ਤੇ ਇਹ ਵੀ ਨਹੀਂ ਕਿ ਉਹਦੇ ਮਤਲਬ ਸਾਰੇ ਉਹਦੇ ਖਾਤੇ 'ਚ ਜਾਂ ਉਹਦੀ ਜੇਬ 'ਚ ਹੀ ਪਏ ਸੀਗੇ ਉਹ ਚੌਵੀ ਪੱਚੀ ਲੱਖ ਰੁਪਈਆ। ਥੋੜੇ ਬਹੁਤੇ ਉਹਨਾਂ ਕੋਲ ਸੀਗੇ, ਬਹੁਤੇ ਉਹਨਾਂ ਨੇ ਕੀ ਆ ਰਿਸ਼ਤੇਦਾਰਾਂ ਤੋਂ ਫੜੇ ਮੇਰੇ ਕਰਕੇ। ਹੁਣ ਆਮ ਜਿਹੀ ਗੱਲ ਹੈ ਕਿ ਜਿਹੜੇ ਬੰਦੇ ਕੋਲ ਪੈਸੇ ਹੁੰਦੇ ਆ ਉਹਨਾਂ ਨੂੰ ਕੀ ਰਿਸ਼ਤੇਦਾਰ ਦਿੰਦੇ ਆ ਜਾਂ ਉਹਨਾਂ ਦੇ ਦੋਸਤ ਮਿੱਤਰ ਜਾਂ ਕਿਸੇ ਤੋਂ ਵੀ ਫੜੇ ਉਹਨਾਂ ਨੇ, ਉਹ ਉਹਨਾਂ ਨੂੰ ਪਤਾ, ਮੈਨੂੰ ਕੋਈ ਪਤਾ ਨਹੀਂ। ਮੈਨੂੰ ਬਸ ਇੰਨਾ ਪਤਾ ਕਿ ਮੈਨੂੰ ਆ ਜਿਹੜਾ ਉਹਨਾਂ ਨੇ ਕਿਤੋਂ ਵੀ ਲਿਆ ਕੇ ਕੀ ਆ ਚੌਵੀ ਤੋਂ ਪੱਚੀ ਲੱਖ ਰੁਪਈਆ ਦੇਤਾ। ਪਰ ਜਿਹੜੀ ਇਹ ਮੈਂ ਅੱਜ video ਬਣਾਉਣ ਲੱਗਿਆ, ਇਹ ਸਿਰਫ ਇਸੇ ਲਈ ਬਣਾਉਣ ਲੱਗਿਆ ਕਿ ਮੈਂ ਅੱਜ ਤੱਕ ਜੋ ਵੀ ਉਹਨਾਂ ਨੇ ਮੇਰੇ ਤੇ ਅਹਿਸਾਨ ਕੀਤੇ ਆ ਹੁਣ ਤੱਕ, ਮੈਂ ਕਦੇ ਵੀ ਅੱਜ ਤੱਕ ਕੀ ਆ thank you ਨਹੀਂ ਕਿਹਾ ਉਹਨਾਂ ਨੂੰ। ਤਾਂ ਇਹ ਵੀ ਨਹੀਂ ਗੱਲ ਕਿ ਮੈਨੂੰ ਉਹਨਾਂ ਦੇ ਅਹਿਸਾਨਾਂ ਦੀ ਕਦਰ ਨਹੀਂ ਜਾਂ ਉਹਨਾਂ ਨੇ ਜੋ ਮੇਰੇ ਲਈ ਹੁਣ ਤੱਕ ਕੀਤਾ ਮੈਨੂੰ ਉਹ ਚੀਜ਼ ਦੀ ਕਦਰ ਨਹੀਂ। ਉਹ ਸਾਰੀਆਂ ਚੀਜ਼ਾਂ ਨੂੰ ਮੈਂ ਜਾਣਦਾ ਬਹੁਤ ਚੰਗੀ ਤਰ੍ਹਾਂ ਕਿ ਉਹਨਾਂ ਨੇ ਕੀ ਕੀ ਕੀਤਾ। ਪਰ ਇੱਕ ਝੇਫ ਹੁੰਦੀ ਆ ਆਪਣੇ ਪਿਓ ਲਈ ਜਾਂ ਆਪਣੇ ਚਾਚੇ ਤਾਇਆਂ ਲਈ ਕਿ ਆਪਾਂ ਕੀ ਆ ਕੁਝ ਗੱਲਾਂ ਜਿਹੜੀਆਂ ਉਹਨਾਂ ਨੂੰ ਕਹਿ ਹੀ ਨਹੀਂ ਸਕਦੇ। ਆਪਣੇ ਦੋਸਤ ਹੋਣ, ਛੋਟੀ ਜਿਹੀ ਗੱਲ ਆਪਣੇ ਲਈ ਕੋਈ ਵੀ ਛੋਟਾ ਜਿਹਾ ਕੰਮ ਕਰਦੇ ਨਾ, ਆਪਾਂ ਕੀ ਨਾਲ ਦੀ ਨਾਲ ਉਹਨੂੰ thank you ਕਹਿ ਦਿੰਦੇ। ਪਰ ਘਰਾਂ 'ਚ ਕੀ ਹੁੰਦਾ ਇਦਾਂ, ਆਪਾਂ ਆਪਣੀਆਂ ਮੰਮੀ ਹੁੰਦੀ ਆ, ਆਂਟੀ ਹੁੰਦੀ ਆ, ਕੋਈ ਵੀ ਚਾਚਾ ਚਾਚੀ ਤਾਈ ਜਾਂ ਕੋਈ ਵੀ ਹੁੰਦਾ, ਆਪਾਂ ਉਹਨਾਂ ਨਾਲ ਇਦਾਂ ਦੀਆਂ ਗੱਲਾਂ ਕਰ ਲੈਂਦੇ ਹਾਂ, ਉਹਨਾਂ ਨੂੰ thank you ਕਹਿ ਦਿੰਦੇ ਹਾਂ। ਪਰ ਜਿਹੜੇ ਆਪਣੇ ਘਰਾਂ 'ਚ ਹੁੰਦੇ ਆ ਚਾਚੇ ਤਾਏ ਜਾਂ ਦਾਦਾ, ਉਹਨਾਂ ਨਾਲ ਆਪਾਂ ਇਦਾਂ ਦੀਆਂ ਗੱਲਾਂ ਬਹੁਤ ਮਤਲਬ ਖੁੱਲ੍ਹ ਕੇ ਉਹਨਾਂ ਨਾਲ ਕੀ ਹੈ ਬਹੁਤ ਘੱਟ ਗੱਲ ਕਰਦੇ ਹਾਂ। ਤੁਸੀਂ ਫਾਦਰਸ ਡੇ ਤੇ ਲਾ ਲਓ, ਉੱਥੇ ਵੀ ਆਪਾਂ ਇੰਨਾ ਕੀ ਹੈ ਕਿ ਉਹਨਾਂ ਨੂੰ ਵਿਸ਼ ਤੱਕ ਵੀ ਨਹੀਂ ਕਰਦੇ।
ਤਾਂ ਉੱਦਾਂ ਹੀ ਕਿ ਮੈਂ ਵੀ ਉਹਨਾਂ ਨੇ ਜੋ ਹੁਣ ਤੱਕ ਮੇਰੇ ਲਈ ਕੀਤਾ, ਮੈਂ ਉਹਨਾਂ ਨੂੰ ਇੱਕ ਵਾਰੀ ਵੀ ਕਦੇ ਵੀ thank you ਨਹੀਂ ਕਿਹਾ। ਤਾਂ ਇਹ video ਮੈਂ ਇਸ ਲਈ ਬਣਾ ਰਿਹਾ ਕਿ ਮੈਂ ਉਹਨਾਂ ਨੂੰ ਇਸ video ਰਾਹੀਂ thank you ਕਹਿ ਦਿਆਂ ਕਿ ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਉਸ ਬੰਦੇ ਦੀ ਤਾਂ ਹਰ ਕੋਈ ਮਦਦ ਕਰ ਸਕਦਾ ਜਿਹਦੇ ਕੋਲ ਪਤਾ ਹੈ ਕਿ ਇਹਦੇ ਕੋਲ ਪੈਸੇ ਹੈਗੇ ਆ ਜਾਂ ਕੁਝ ਵੀ ਹੈਗਾ, ਪ੍ਰਾਪਰਟੀ ਹੈਗੀ ਆ, ਜਾਇਦਾਦ ਹੈਗੀ ਆ, ਕਿ ਇਹ ਤੋਂ ਤਾਂ ਮੇਰੇ ਪੈਸੇ ਵਾਪਸ ਆ ਹੀ ਜਾਣੇ। ਪਰ ਉਸ ਬੰਦੇ ਲਈ ਪੈਸੇ ਲਾਉਣੇ ਜਿਹਦੇ ਕੋਲ ਕੁਝ ਵੀ ਨਾ ਹੋਵੇ ਤਾਂ ਯਾਰ ਬਹੁਤ ਵੱਡੀ ਗੱਲ ਹੈ ਮੈਂ ਕਹੂੰਗਾ। ਤਾਂ ਇਦਾਂ ਦੇ ਚਾਚੇ ਤਾਏ ਵੀ ਕਿਸੇ ਕਿਸੇ ਘਰਾਂ 'ਚ ਹੀ ਹੁੰਦੇ ਆ ਜਿਹੜੇ ਆਪਦੀ ਸਾਰੀ ਕਮਾਈ ਕੀ ਆ ਆਪਦੇ ਭਤੀਜੇ ਤੇ ਜਾਂ ਭਤੀਜੀ ਤੇ ਲਾ ਦੇਣ। ਤਾਂ ਮੈਂ ਆਪਣੇ ਆਪ ਨੂੰ ਹਮੇਸ਼ਾ ਹੀ ਬਹੁਤ ਖੁਸ਼ ਨਸੀਬ ਸਮਝਦਾ ਹੁੰਦਾ ਕਿ ਮੇਰਾ ਜਿਹੜਾ ਪਰਿਵਾਰ ਹੈ ਐਡਾ ਵਧੀਆ। ਨਹੀਂ ਤਾਂ ਨਾ ਹੀ ਤਾਂ ਅੱਜ ਕੱਲ੍ਹ ਚਾਚੀਆਂ ਤਾਈਆਂ ਹੁੰਦੀਆਂ ਜਿਹੜੀਆਂ ਉਹ ਇੰਨੇ ਪੈਸੇ ਕਿਸੇ ਨੂੰ ਲਾਉਣ ਦੇਣ ਆਪਦੇ ਭਤੀਜੇ ਤੇ। ਤੇ ਫੇਰ ਵੀ ਮੇਰੀ ਜਿਹੜੀ ਆਂਟੀ ਆ ਜਾਂ ਚਾਚੀ ਆ ਉਹ ਵੀ ਮਤਲਬ ਇੰਨੇ ਕੁ ਚੰਗੇ ਆ ਕਿ ਉਹਨਾਂ ਨੇ ਅੱਜ ਤੱਕ ਕਦੇ ਇਹ ਗੱਲ ਨਹੀਂ ਕਹੀ। ਮੈਨੂੰ ਕੈਨੇਡਾ ਇਹਨੂੰ ਡੇਢ ਸਾਲ ਹੋ ਗਿਆ, ਅੱਜ ਤੱਕ ਨਾ ਤਾਂ ਮੇਰੇ ਚਾਚੀ ਨੇ ਕਿਹਾ ਕਿ ਤੂੰ ਮੇਰੇ ਪੈਸੇ ਕਦੋਂ ਮੋੜੇਗਾ, ਨਾ ਹੀ ਮੇਰੀ ਚਾਚੀ ਨੇ ਕਿਹਾ। ਤਾਂ ਇਹ ਗੱਲਾਂ ਮਤਲਬ ਕਹਿਣ 'ਚ ਤਾਂ ਬਹੁਤ ਛੋਟੀਆਂ ਹੁੰਦੀਆਂ, ਪਰ ਇਹਨਾਂ ਗੱਲਾਂ ਨੂੰ ਜੇ ਸਮਝਿਆ ਜਾਵੇ ਨਾ ਤਾਂ ਇਹ ਗੱਲਾਂ ਬਹੁਤ ਹੀ ਡੂੰਘੀਆਂ ਤੇ ਮਤਲਬ ਇੱਕ ਬਹੁਤ ਹੀ ਡੂੰਘਾਈ ਵਾਲੀ ਸੋਚ ਵਿੱਚੋਂ ਨਿਕਲਦੀ ਹੈ ਇਦਾਂ ਦੀ ਸੋਚ। ਇੱਕ ਆਮ ਬੰਦਾ ਐਡਾ ਵੱਡਾ ਫੈਸਲਾ ਨਹੀਂ ਲੈ ਸਕਦਾ ਕਿ ਮੈਂ ਆਪਣੇ ਬੱਚਿਆਂ ਦੀ ਕਮਾਈ ਹੈ ਜਿਹੜੀ ਚੌਵੀ ਪੱਚੀ ਲੱਖ ਰੁਪਇਆ ਕਿਸੇ ਨੂੰ ਦੇ ਦਿਆਂ, ਤੇ ਜਿਹਦੇ ਕੋਲ ਕੁਝ ਹੈ ਵੀ ਨਹੀਂ, ਕੱਲ ਨੂੰ ਪਤਾ ਨਹੀਂ ਉਹ ਪੈਸੇ ਮੇਰੇ ਵਾਪਸ ਆਉਣਗੇ ਵੀ ਜਾਂ ਨਹੀਂ ਆਉਣਗੇ। ਤਾਂ ਮੈਂ ਹਮੇਸ਼ਾ ਹੀ ਆਪਣੇ ਆਪ ਵੱਲੋਂ ਤਾਂ ਮੈਂ ਹਰ ਰੋਜ਼ ਹੀ thank you ਕਰਦਾ, ਪਰ ਮੈਂ ਕਦੇ ਵੀ ਉਹਨਾਂ ਨੂੰ ਫੋਨ ਤੇ ਨਹੀਂ ਕਿਹਾ ਜਾਂ ਉਹਨਾਂ ਦੇ ਸਾਹਮਣੇ ਆ ਉਹਨਾਂ ਨੂੰ ਕਦੇ thank you ਨਹੀਂ ਕਿਹਾ। ਤਾਂ ਇਸ video ਨੂੰ ਹੁਣ ਮੈਂ ਬਣਾ ਤਾਂ ਲਿਆ, ਪਰ ਮੈਨੂੰ ਲੱਗਦਾ ਨਹੀਂ ਕਿ ਮੈਂ ਸ਼ੇਅਰ ਵੀ ਕਰ ਪਾਉਂਗਾ। ਤਾਂ ਕਿਵੇਂ thank you ਕਿਹਾ ਜਾਂਦਾ ਆਪਣਿਆਂ ਨੂੰ, ਤਾਂ ਇਹ ਮਤਲਬ ਬਹੁਤ ਹੀ ਇਦਾਂ ਕਿ ਆਪਾਂ video 'ਚ ਵੀ ਨਹੀਂ ਮੇਰੇ ਤੋਂ ਕਿਹਾ ਜਾਂਦਾ। ਤਾਂ ਬੇਸ਼ੱਕ ਉਹਨਾਂ ਨੇ ਬਹੁਤ ਕੁਝ ਕੀਤਾ, ਤਾਂ ਮੈਂ ਉਹਦੇ ਲਈ ਕੋਈ ਸ਼ਬਦ ਨਹੀਂ ਜਿਹੜੇ ਅੱਜ ਤੱਕ ਵਰਤੇ ਕਿ ਮੈਂ ਉਹਨਾਂ ਦਾ ਕੋਈ thank you ਕਰ ਸਕਾਂ। ਤੇ ਦੂਜੀ ਗੱਲ ਕਿ ਚਲੋ ਬੰਦਾ ਮਦਦ ਤਾਂ ਕਰ ਦਿੰਦਾ, ਤਾਂ ਉਸ ਤੋਂ ਬਾਅਦ ਕੀ ਹੈ, ਇੱਕ ਕਿਤੇ ਨਾ ਕਿਤੇ ਥੋੜੇ ਟਾਈਮ ਤੋਂ ਬਾਅਦ ਕੀ ਹੈ ਬੰਦਾ ਇਹ ਗੱਲ ਕਰਦਾ ਹੀ ਆ ਕਿ ਹਾਂ ਹੁਣ ਬਹੁਤ ਟਾਈਮ ਹੋ ਗਿਆ, ਮੇਰੇ ਪੈਸੇ ਕਦੋਂ ਮੋੜੇਗਾ ਜਾਂ ਕਦੋਂ। ਤਾਂ ਅੱਜ ਵੀ ਜਦੋਂ ਮੈਂ ਉਹਨਾਂ ਨੂੰ ਕਾਲ ਕਰਦਾ ਤਾਂ ਉਹ ਸਾਰਿਆਂ ਤੋਂ ਪਹਿਲਾਂ ਇਹ ਪੁੱਛਦੇ ਆ ਕਿ ਰੋਟੀ ਪਾਣੀ ਤੇਰਾ ਵਧੀਆ ਚੱਲ ਰਿਹਾ? ਵਧੀਆ ਹੈ। ਜੇ ਤੈਨੂੰ ਇੱਥੇ ਅੱਜ ਵੀ ਤੈਨੂੰ ਕੋਈ ਦੋ ਲੱਖ ਢਾਈ ਲੱਖ ਰੁਪਈਆ ਚਾਹੀਦਾ ਤਾਂ ਤੈਨੂੰ ਅੱਜ ਵੀ ਸੈਂਡ ਕਰ ਦਿਆਂਗੇ। ਤਾਂ ਮੈਂ ਹਮੇਸ਼ਾ ਇਹੀ ਕਹਿਣਾ ਹੁੰਦਾ ਕਿ ਜੇ ਤੁਹਾਨੂੰ ਇਦਾਂ ਦਾ ਚਾਚਾ ਤਾਇਆ ਮਿਲਿਆ ਤਾਂ ਉਹਦੀ ਹਮੇਸ਼ਾ ਕਦਰ ਕਰੋ ਯਾਰ।
ਬੇਸ਼ੱਕ ਤੁਸੀਂ ਉਹਨਾਂ ਦੇ ਮੂੰਹ ਤੇ ਉਹਨਾਂ ਦੀ ਸਿਫਤ ਨਾ ਕਰ ਸਕੋ, ਉਹਨਾਂ ਦਾ thank you ਨਾ ਕਰ ਸਕੋ, ਪਰ ਜਦੋਂ ਵੀ ਮਤਲਬ ਇੱਕ ਤੁਹਾਡੀਆਂ ਅੱਖਾਂ ਵਿੱਚ, ਤੁਹਾਡੇ ਦਿਲ ਵਿੱਚ ਕੀ ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ। Thank you.